ਅੱਜ ਕਹਿੰਦੇ ਗਲੈਡੀਏਟਰ ਕਬੱਡੀ ਕੱਪ ਹੈ ਤੇ ਜਦੋਂ ਫਾਈਨਲ ਮੈਚ ਹੋਵੇਗਾ, ਗੱਲਾਂ ਲੱਗਣਗੀਆਂ ਟਿਕਾਣੇ ਮੇਰੇ ਮਿੱਤਰੋ। ਜਦੋਂ ਫਾਈਨਲ ਮੈਚ ਸ਼ੁਰੂ ਹੋਣਾ, ਟਾਸ ਹੋਵੇਗੀ, ਜਿਹੜੇ ਰੇਡਰ ਦੀ ਪਹਿਲੀ ਕਬੱਡੀ ਫਾਈਨਲ ਦੀ ਪੈਣੀ ਹੈ, ਉਸ ਰੇਡਰ ਦੀਆਂ ਤਿੰਨ ਕਬੱਡੀਆਂ ਫਾਈਨਲ ਵਿੱਚ 1 ਲੱਖ ਰੁਪਏ ਦੀਆਂ ਪੈਣਗੀਆਂ। ਤੇ ਸੁੱਖਾ USA, Gurkirat Tohra, Gurkirat USA, Prabh Tohra USA, Chahal USA, Akash Nanowal, Ladi Nagra A to Z ਤੇ ਗੱਬਰ USA, Hari USA, Pal Kular Manila, ਇਹਨਾਂ ਭਰਾਵਾਂ ਵੱਲੋਂ 1 ਲੱਖ ਦੀਆਂ ਤਿੰਨ ਕਬੱਡੀਆਂ ਜਿਹੜੀਆਂ ਪੈਣਗੀਆਂ ਫਾਈਨਲ ਵਿੱਚ। ਤੇ ਫਾਈਨਲ ਵਿੱਚ ਤਿੰਨ ਜੱਫੇ ਜਿਹੜੇ ਜਾਫੀ ਨੇ ਪਹਿਲਾਂ ਪੂਰੇ ਹੋ ਗਏ, ਸਾਡੇ ਜਸਵਿੰਦਰ ਟੈਕਸਲਾ ਟੀਵੀ ਵਾਲੇ, ਜੱਟ ਆਫ ਰੋਡ ਭਿੰਦਾ, YouTube ਦੇ ਉੱਪਰ ਇੱਕ ਫੇਮਸ, ਇੱਕ ਪ੍ਰਸਿੱਧ ਚੈਨਲ ਹੈ, ਸੋਹਣੇ ਸੋਹਣੇ ਵਲੌਗ ਬਣਾਉਂਦੇ ਆ ਸਾਡੇ ਵੀਰ। ਤੇ ਨਾਲ ਤੇਜੀ USA ਤੇ ਐਮੀ ਦਕਸ਼ ਗੋਪੀ ਇੰਡੀਆਨਾ ਵਾਲਿਆਂ ਵੱਲੋਂ ਤੇ ਜਸਪ੍ਰੀਤ USA ਵੱਲੋਂ, ਸਹਿਜ ਬਾਸੀ ਵੱਲੋਂ ਤਿੰਨ ਜੱਫੇ ਫਾਈਨਲ ਵਿੱਚ ਜਿਹੜੇ ਜਾਫੀ ਨੇ ਪਹਿਲਾਂ ਲਾਤੇ। ਦੱਲੀ ਬਾਈ ਕਹਿੰਦਾ, ਸੁਲਤਾਨ ਬਾਈ ਕਹਿੰਦਾ 1 ਲੱਖ ਦਿਆਂਗੇ ਫਾਈਨਲ ਵਿੱਚ, ਗੱਲਾਂ ਲੱਗਣਗੀਆਂ ਟਿਕਾਣੇ।
10 ਹੋ ਗਿਆ ਜਾਫੀ ਦਾ।
ਹਾਂ, ਜਾਫੀ ਦਾ 1 10 ਹੋ ਗਿਆ, 10,000 ਹੋਰ ਆ ਗਿਆ। ਆਪਾਂ ਉਸ ਵੀਰ ਦਾ ਵੀ ਨਾਂ ਜਿਹੜਾ ਸਾਂਝਾ ਕਰਾਂਗੇ। ਫਾਈਨਲ ਮੈਚ ਵਿੱਚ ਗੱਲਾਂ ਲੱਗਣਗੀਆਂ ਟਿਕਾਣੇ। ਸਾਰੇ ਵੀਰ ਆਜੋ, ਕੰਮ ਕਾਰਾਂ ਤੋਂ ਵਿਹਲੇ ਹੋ ਕੇ, ਭਾਦਸੋਂ ਵਿੱਚ ਗਲੈਡੀਏਟਰ ਕਬੱਡੀ ਕੱਪ ਹੈ, ਗੱਲਾਂ ਲੱਗਣਗੀਆਂ ਟਿਕਾਣੇ।